एमपी2 काफी भाई तो दो वारंटी रह चुके हैं उधर तो और सुन कांग्रेस छट के बीजेपी भी शामिल हो गए हैं की कहना चाहोगे देखो इससे दे बारे तो वही बता सकते हैं कि वो किस क्यों शामिल होया की आ, पर, आ, कि कारण सेगे पर मैं तो उन्हें मुबारकबाद ही दे सकती हूं कि जे वो एक नई पारी शुरू करने जा रहे हैं किसी और पार्टी के वलो पर एक थोड़ा जे गिलाव यूना नाल रहेगा कि पंजाब ने उन्हें बहुत कुछ ਦਿੱਤਾ ਸਰਦਾਰ ਬਿਆਨ ਸਿੰਘ ਦੀ ਕੁਰਬਾਨੀ ਸੀ ਪੰਜਾਬ ਲਈ ਔਰ ਸ਼ਾਇਦ ਬਿੱਟੂ ਜੀ ਨੇ ਉਹਨੂੰ ਆਪਣੇ ਦਿਮਾਗ ਚ ਆਪਣੇ ਦਿਲੋਂ ਕੱਢ ਦਿੱਤਾ ਕਾਂਗਰਸ ਦੇ ਇੱਕ ਮਜਬੂਤ ਸਪਾਈ ਹੋ ਕੇ ਬਿਆਨ ਸਿੰਘ ਜੀ ਨੇ ਸਾਡੇ ਪੰਜਾਬ ਲਈ ਸ਼ਹੀਦੀ ਦਿੱਤੀ ਕਾਂਗਰਸ ਦੇ ਵੱਡੇ ਲੀਡਰ ਹੋ ਕੇ ਉਹ ਉਹਨਾਂ ਨੇ ਕਾਂਗਰਸ ਨੂੰ ਉਸ ਟਾਈਮ ਦੇ ਵਿੱਚ ਸੰਭਾਲਿਆ ਸੀਗਾ ਉਸ ਟਾਈਮ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਜਦੋਂ ਅੱਤਵਾਦ ਦਾ ਜ਼ੋਰ ਸੀਗਾ ਤੇ ਸਮਝ ਨਹੀਂ ਆਇਆ ਅ ਕੱਲ ਤੱਕ ਤਾਂ ਉਹਨਾਂ ਨਾਲ ਗੱਲ ਹੁੰਦੀ ਰਹੀ ਸੀਗੀ ਇੱਕ ਦਿਨ 24 ਘੰਟੇ ਦੇ ਵਿੱਚ ਕੀ ਬਦਲਿਆ ਕਿ ਭਾਜਪਾ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਉਹ ਭਾਜਪਾ ਨੂੰ ਹੀ ਜੁਆਇਨ ਕਰ ਗਏ ਸੋ ਉਹਨਾਂ ਦੀ ਇੱਛਾ ਆ ਉਹਨਾਂ ਨੂੰ ਕੁਝ ਠੀਕ ਲੱਗਿਆ ਹੋਣਾ ਤਾਂ ਉਧਰ ਚਲੇਗੇ ਕਿਵੇਂ ਦੇਖੋ ਕਾਂਗਰਸ ਦੇ ਕੱਟੜ ਲੀਡਰ ਸੀਗੇ ਬਿੱਟੂ ਜੀ ਸਰਵਲ ਸਿੰਘ ਜੀ ਦੇ ਪਰਿਵਾਰ ਤੋਂ ਸੀਗੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਜੀ ਵੀ ਦਿੱਤੀ ਉਹਨਾਂ ਨੇ ਬੰਬ ਤਾਂ ਕਪੜੇ ਸੀਨੇ ਤੇ ਸੇ ਸੀਗੇ ਪਰ ਅੱਜ ਉਹ ਕੱਟੜ ਇਮਾਨਦਾਰ ਕਾਂਗਰਸੀ ਅੱਜ ਕਾਂਗਰਸ ਨੂੰ ਲੁੱਟਦਾ ਹੈ ਦੇਖੋ ਫਿਰ ਜੇ ਤੁਸੀਂ ਕੱਟੜ ਦੀ ਗੱਲ ਕਰਦੇ ਹੋ ਤਾਂ ਜੇ ਇਹ ਪੈਮਾਨੇ ਆ ਦੂਸਰੀ ਪਾਰਟੀ 'ਚ ਜਾਣਾ ਹੀ ਹੋ ਕੁਝ ਕੰਨਣਾ ਤਾਂ ਫਿਰ ਉਹ ਕੱਟੜ ਨਹੀਂ ਸੀਗੇ ਫਿਰ ਉਹ ਫਿਰ ਆਪਰਚਨਿਸਟ ਹੋਣੇ ਆ ਵੀ ਜਦੋਂ ਤੱਕ ਪਾਰਟੀ ਉਹਨਾਂ ਨੂੰ ਬਹੁਤ ਕੁਝ ਦੇ ਰਹੀ ਸੀਗੀ ਉਦੋਂ ਤੱਕ ਉਹ ਕਾਂਗਰਸ 'ਚ ਸੀਗੇ ਤੇ ਨਹੀਂ ਕੁਝ ਲੱਗਿਆ ਹੋਣਾ ਅੱਜ ਉਹਨਾਂ ਨੂੰ ਕਿ ਪਾਰਟੀ ਕੁਝ ਦੇ ਨਹੀਂ ਪਾਰੀ ਤੋਂ ਦੂਸਰੇ ਪਾਸੇ ਸ਼ਿਫਟ ਕਰ ਗਏ ਮੈਨੂੰ ਲੱਗਦਾ ਜਿਹਨ ਲੋਕ ਸਭਾ ਦੇ ਚੋਣ ਆ ਜਿੱਦਾਂ ਲੁਧਿਆਣਾ ਤੋਂ ਲੜਦੇ ਸੀ ਵੀ ਲੱਗਦਾ ਸੀ ਵੀ ਕਾਂਗਰਸ ਤੋਂ ਵੀ ਸੋ ਜੋ ਉਹ ਨਹੀਂ ਮਿਲ ਗਿਆ ਇਸ ਕਰਕੇ ਬੀਜੇਪੀ ਚਲੇ ਗਈ ਹੈ ਨਹੀਂ ਅਸਟਰੇ ਦੀ ਤਾਂ ਕੋਈ ਗੱਲ ਨਹੀਂ ਜਿੰਨੀਆਂ ਤੁਸੀਂ ਪਿੱਛੇ ਤੁਸੀਂ ਵੀ ਉਹਨਾਂ ਦੀ ਮੀਡੀਆ ਕੈਪਚਰ ਕੀਤੀਆਂ ਹੋਣੀਆਂ ਜਿੰਨੀਆਂ ਉਹਨਾਂ ਨੇ ਮੀਟਿੰਗਸ ਕੀਤੀਆਂ ਹੈਗੀਆਂ ਆਲਰੇਡੀ ਹਰੇਕ ਜਿਹੜੇ ਐਮਐਲਏ ਕਾਂਗਰਸ ਤੇ ਰਹੇ ਹੈਗੇ ਐਕਸ ਐਮਐਲਏ ਆ ਜਾਂ ਪਾਰਟੀ ਆਉਤੇ ਆ ਰਹਾ ਸਭ ਨੇ ਉਹਨਾਂ ਨੂੰ ਸਾਥ ਦਿੱਤਾ ਹੈ ਈਵਨ ਕਿ ਮੈਂ ਹੀ ਪਿਛਲੇ ਹਫਤੇ ਤੁਸੀਂ ਵੀ ਸੀਗੇ ਉਹਨਾਂ ਦੇ ਨਾਲ ਜਾ ਕੇ ਉਦਘਾਟਨ ਵੀ ਕੀਤੇ ਆ ਤੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਲੱਗ ਹੀ ਨਹੀਂ ਰਹੀ ਸੀ ਕਿ ਕੋਈ ਉਹਨਾਂ ਨੂੰ ਸਪੋਰਟ ਨਹੀਂ ਦੇਗਾ ਪਰ ਪੁਸ਼ਪ ਆਸ਼ੂ ਜੀ ਦਾ ਮੰਤਰੀ ਨਾਲੋਂ ਕਾਫੀ ਚਿਹਰਾ ਇਹਨਾਂ ਦਾ ਰੇਜੇ ਦੋਸਤੀ ਟੁੱਟੇਗੀ ਲੱਗਦਾ ਵੀ ਇਹ ਦੋਸਤੀ ਦੇਖੋ ਜਿਹੜੇ ਆਸ਼ੂ ਜੀ ਆ ਨਾ ਉਹ ਸਭ ਤੋਂ ਅਲੱਗ ਕਿਸਮ ਦੇ ਇਨਸਾਨ ਹੈ ਉਹ ਕਦੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹੀ ਨਹੀਂ ਹੈਗੇ ਚਾਹੇ ਜੋ ਮਰਜੀ ਉਹਨਾਂ ਦੀ ਲੋਕ ਛਵੀ ਬਣਾ ਦੇਣ ਪਰ ਜਿਹੜੇ ਵੀ ਲੋਕ ਉਹਨਾਂ ਨੂੰ ਜਾਣਦੇ ਆ ਉਹਨਾਂ ਦੇ ਦੋਸਤ ਮਿੱਤਰ ਆ ਉਹਨਾਂ ਨੂੰ ਪਤਾ ਆ ਜੇ ਉਹ ਬਿੱਟੂ ਜੀ ਅੱਜ ਬੀਜੇਪੀ ਜੁਆਇਨ ਕਰ ਗਏ ਆ ਤਾਂ ਵੀ ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦ ਹੀ ਦੇਣੀ ਆ ਸਾਡੀ ਪਾਰਟੀ ਆ ਕਾਂਗਰਸ ਅਸੀਂ ਕਾਂਗਰਸ ਲਈ ਜਾਂ ਆਸ਼ੂ ਜੀ ਜਾਂ ਸਾਡੀ ਹਾਈ ਕਮਾਂਡ ਕਾਂਗਰਸ ਲਈ ਕੀ ਕਰ ਸਕਦੇ ਹੋ ਅਸੀਂ ਦੇਖਾਂਗੇ ਲੱਗਦਾ ਕਿ ਚ ਇਹ ਕਿਹਾ ਜਾ ਰਿਹਾ ਕਿ ਉਹ ਭਾਰਤ ਕੋ ਸਲਾਸ਼ ਹੋਗਾ ਐਮਟੀਆਂ ਹੋਊਗੇ ਲੱਗਦਾ ਕਿ ਉਹ ਸਿੱਧਾ ਦੋਨਾਂ ਚ ਕੋਸ਼ਚਨ ਕੀਤਾ ਹੈ ਬੀਜੇਪੀ ਜਾਣਗੇ ਲੋਕ ਕਹਿ ਰਹੇ ਬਿੱਟੂ ਦੇ ਨਾਲ ਹੀ ਬੀਜੇਪੀ ਅਸ਼ੂ ਬੀਜੇਪੀ ਦੇ ਵਿੱਚ ਜਾ ਕੇ ਕਿਉਂ ਜਾਣਗੇ ਕਾਦੇ ਲਈ ਜਾਣਗੇ ਮੈਂ ਡੇ 1 ਤੋਂ ਇੱਕ ਗੱਲ ਕਹਿ ਰਹੀਆਂ ਕਿ ਆਸ਼ੂ ਬੀਜੇਪੀ 'ਚ ਨਹੀਂ ਜਾਣਗੇ ਏਡੀ ਦਾ ਡਰ ਲੱਗਦਾ ਹੈ ਬਿਟੂ ਨੂੰ ਹੁਣ ਏ ਬਿੱਟੂ ਜੀ ਦੱਸ ਸਕਦੇ ਆ ਮੈਨੂੰ ਤਾਂ ਨਹੀਂ ਪਤਾ ਲੱਗਦਾ ਏਡੀ ਦਾ ਦਬਾਅ ਬਣ ਰਿਹਾ ਸੀ ਜੇ ਏਡੀ ਦਾ ਦਬਾਅ ਬਣ ਰਿਹਾ ਸੀਗਾ ਅਸੀਂ ਤਾਂ ਏਡੀ ਨੂੰ ਫੇਸ ਕਰ ਲਿਆ ਹੈਗਾ ਤੇ ਜੇ ਕਿਸੇ ਨੂੰ ਕੁਝ ਲੱਗਦਾ ਹੈਗਾ ਆ ਪਰ ਮੈਨੂੰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਹੈ ਜੀ ਮੈਨੂੰ ਦੇਖਿਆ ਹੈ ਵੇ ਜਿੱਦਾਂ ਲੋਕ ਸਭਾ ਦੀ ਹੈ ਕੈਂਡੀਡੇਟੋਂ ਤੁਹਾਨੂੰ ਕਹਿੰਦੇ ਨੇ ਆਪਣੇ ਅਸਲੀ ਨਾਂ ਲੈ ਲਏ ਸਟੈਰੀਆਂ ਨੇ ਐਮਪੀ ਨਹੀਂ ਆ ਬਿਲਕੁਲ ਕੁਝ ਨਹੀਂ ਹਲੇ ਕੁਝ ਵੀ ਗੱਲ ਨਹੀਂ ਹੈ ਔਰ ਮੈਂ ਤੁਹਾਨੂੰ ਇਹ ਕਹਿ ਰਹੀ ਆ ਅੱਜ ਵੀ ਚੰਡੀਗੜ੍ਹ ਮੀਟਿੰਗ ਚੱਲ ਰਹੀ ਆ ਕੈਂਡੀਡੇਟਸ ਦੀ ਉਹਦੇ ਵਿੱਚ ਡਿਸਕਸ਼ਨ ਹੀ ਨਹੀਂ ਹੈਗੀ ਇਹ ਤਾਂ ਇੱਕੋ ਦਮ ਸਿਨੈਰੀਓ ਚੇਂਜ ਹੋਇਆ ਹੈ ਕਿ ਬਿੱਟੂ ਜੀ ਬੀਜੇਪੀ 'ਚ ਗਏ ਆ ਹਲੇ ਤੱਕ ਕੁਝ ਵੀ ਐਸਾ ਔਨ ਗਰਾਉਂਡ ਨਹੀਂ ਹੈ